ਜਿੰਨੀ ਤੇਜ਼ੀ ਨਾਲ ਸੋਨਾ ਵੱਧ ਰਿਹਾ ਨਾ, ਨਾ ਤਾਂ ਇੰਨੀ ਤੇਜ਼ੀ ਨਾਲ ਕੋਈ ਅੱਜ ਤਾਈਂ ਧਾਤ ਵਧੀ ਆ ਤੇ ਨਾ ਹੀ ਕਿਸੇ ਦਾ ਇੰਨਾ ਮੁੱਲ ਪਿਆ। ਮੈਂ ਸੋਚਣ ਵਾਲੀ ਗੱਲ ਆ ਕਿ ਜਦੋਂ ਤੋਂ ਦੁਨੀਆ ਸਿਰਜੀ ਆ ਨਾ, ਉਦੋਂ ਤੋਂ ਹੀ ਨਾ ਤਾਂ ਸੋਨੇ ਦਾ ਮੁੱਲ ਘਟਿਆ ਤੇ ਨਾ ਹੀ ਇਹਦੀ ਲੋੜ। ਮੈਂ ਵੀ ਕਦੇ ਕਦੇ ਸੋਚਦਾ ਹੁੰਨਾ ਕਿ ਯਾਰ ਦੁਨੀਆ ਨੇ ਸੋਨੇ ਨੂੰ ਹੀ ਕਾਹਤੋਂ ਇੰਨਾ ਆਦਰ ਮਾਣ ਬਖਸ਼ਿਆ? ਕੁਦਰਤ ਨੇ ਸਾਨੂੰ ਹੋਰ ਵੀ ਤਾਂ ਕਿੰਨੀਆਂ ਧਾਤਾਂ ਬਖਸ਼ੀਆਂ ਸੀ, ਆਹ ਲੋਹਾ, ਪਿੱਤਲ, ਚਾਂਦੀ, ਤਾਂਬਾ, ਕੀ ਕੁਝ ਨਹੀਂ ਸਾਨੂੰ ਬਖਸ਼ਿਆ। ਪਰ ਜੇ ਕਿਸੇ ਚੀਜ਼ ਨੂੰ ਇਸ ਦੁਨੀਆ ਨੇ ਵੱਧ ਚੜ੍ਹ ਕੇ ਆਪਦੇ ਅੰਗ ਨਾਲ ਲਾਇਆ ਨਾ, ਤੇ ਉਹ ਸੋਨਾ ਹੀ ਹੈ। ਅਮ ਫਿਰ ਮੈਂ ਸੋਚਿਆ ਕਿ ਸ਼ਾਇਦ ਨਾ ਇਹ ਪੀਲੇ ਰੰਗ ਦਾ ਸੋਹਣਾ ਲੱਗਦਾ ਨਾ, ਤੇ ਤਾਂ ਹੀ ਇਹਦਾ ਇੰਨਾ ਮੁੱਲ ਪਿਆ ਹੋਣਾ। ਪਰ ਲੈ ਸੱਚ, ਉਹ ਆ ਪਿੱਤਲ ਵੀ ਤਾਂ ਪੀਲੇ ਰੰਗ ਦਾ ਹੀ ਹੁੰਦਾ। ਫਿਰ ਗੱਲ ਸਮਝ ਆਈ ਕਿ ਰੰਗ ਨਾਲ ਕਿਸੇ ਦਾ ਇੰਨਾ ਮੁੱਲ ਨਹੀਂ ਪੈ ਸਕਦਾ, ਗੱਲ ਕੋਈ ਵਿੱਚੋਂ ਹੋਰ ਹੋਊ। ਚੌਵੀ ਕੈਰਟ ਦੀ ਤਾਰ ਮੋੜੀ ਤਾਂ ਪਤਾ ਲੱਗਿਆ ਕਿ ਹਾਏ ਓ ਰੱਬਾ, ਨਰਮਾਈ ਕਿੰਨੀ। ਤਾਂ ਪਹਿਲਾ ਗੁਣ ਸਮਝ ਆ ਗਿਆ ਸੀ ਕਿ ਜੇ ਆਪਦਾ ਉੱਚਾ ਮੁੱਲ ਪਾਉਣਾ ਨਾ, ਤਾਂ ਮਿੱਤਰਾ ਨਰਮਾਈ ਨੂੰ ਨਾ ਉਹਦੇ ਧੁਰ ਅੰਦਰ ਤੱਕ ਵਸਾ ਲਾ। ਇੱਕ ਦਿਨ ਸੋਨਾ ਢਲਾਉਣ ਗਿਆ ਤੇ ਢਾਲਣ ਤੋਂ ਬਾਅਦ ਪਤਾ ਲੱਗਿਆ ਕਿ ਨਾ ਸੋਨੇ ਦਾ ਵਜਨ ਘਟ ਗਿਆ ਸੀ। ਪੁੱਛਣ ਤੇ ਪਤਾ ਲੱਗਿਆ ਕਿ ਕਹਿੰਦੇ ਇਹਦੇ ਵਿੱਚ ਪਾਇਆ ਤਾਂਬਾ ਮੱਚ ਗਿਆ ਹੋਣਾ ਜੀ, ਹੋਰ ਨਹੀਂ ਤਾਂ ਇਹਦੇ ਵਿੱਚ ਮੈਲ ਤੇ ਹੋਰ ਕਈ ਧਾਤਾਂ ਪਾਈਆਂ ਹੁੰਦੀਆਂ ਤੇ ਉਹ ਵੀ ਮੱਚ ਗਈਆਂ ਹੋਣੀਆਂ, ਇਸੇ ਕਰਕੇ ਵਜਨ ਘਟ ਗਿਆ। ਮੈਂ ਕਿਹਾ ਆਹ ਚੱਕ ਚੌਵੀ ਕੈਰਟ ਦੀ ਬਾਰ ਤੇ ਢਾਲ ਕੇ ਵਿਖਾ। ਤੇ ਢਾਲਣ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਮਾਸਾ ਵੀ ਉਹਦਾ ਵਜਨ ਨਾ ਘਟਿਆ। ਦੂਜਾ ਗੁਣ ਵੀ ਪੱਲੇ ਪੈ ਗਿਆ ਸੀ ਕਿ ਤੁਹਾਨੂੰ ਕੋਈ ਕੁਝ ਮਰਜ਼ੀ ਆਖ ਦਵੇ, ਜਿੰਨਾ ਮਰਜ਼ੀ ਸੇਕ ਦੇ ਕੇ ਜਿੰਨੀ ਵਾਰੀ ਮਰਜ਼ੀ ਢਾਲ ਦੇਵੇ, ਜੇ ਤੁਸੀਂ ਖਰੇ ਹੋਣਾ ਤੇ ਤੁਹਾਡਾ ਵਜਨ ਨਹੀਂ ਘਟ ਸਕਦਾ। ਤੇ ਕਈ ਕਸਟਮਰ ਆਉਂਦੇ ਆ ਕਿ ਬਾਈ ਸਾਨੂੰ ਨਾ ਚੌਵੀ ਕੈਰਟ ਦੇ ਗਹਿਣੇ ਬਣਾ ਦੇ, ਅਸੀਂ ਨਹੀਂ ਲੈਣੇ ਬਾਈ ਕੈਰਟ। ਮੈਂ ਪਹਿਲਾਂ ਹੱਸ ਪੈਂਦਾ ਤੇ ਫਿਰ ਦੱਸਦਾ ਕਿ ਬਾਈ ਚੌਵੀ ਕੈਰਟ ਨਾ ਬਾਹਲਾ ਹੀ ਨਰਮ ਹੁੰਦਾ, ਉਹਦੇ ਗਹਿਣੇ ਨਹੀਂ ਬਣ ਸਕਦੇ। ਉਹਦੇ 'ਚ ਮਜ਼ਬੂਤੀ ਲਿਆਉਣ ਵਾਸਤੇ ਨਾ ਕਈ ਹੋਰ ਧਾਤਾਂ ਮਿਕਸ ਕਰਨੀਆਂ ਹੀ ਪੈਂਦੀਆਂ, ਉਹਨੂੰ ਚੌਵੀ ਤੋਂ ਬਾਈ ਕੈਰਟ ਬਣਾਉਣਾ ਹੀ ਪੈਂਦਾ ਤਾਂ ਕਿ ਉਹ ਹੰਢਣਸਾਰ ਹੋਵੇ, ਲੰਮਾ ਸਮਾਂ ਚੱਲੇ। ਗੱਲ ਕਹਿਣ ਦੀ ਦੇਰ ਸੀ, ਤੀਜਾ ਗੁਣ ਵੀ ਪੱਲੇ ਪੈ ਗਿਆ ਸੀ ਕਿ ਇਕੱਲੇ ਖਰੇ ਦੀ ਵੀ ਕੋਈ ਬਾਹਲੀ ਬੁੱਕਤ ਨਹੀਂ। ਜੇ ਗਹਿਣਾ ਬਣਨਾ ਨਾ ਤੇ ਭਾਵੇਂ ਕਿਸੇ ਦਾ ਮੁੱਲ ਵੱਧ ਤੇ ਭਾਵੇਂ ਕਿਸੇ ਦਾ ਘੱਟ, ਭਾਵੇਂ ਕੋਈ ਚੰਗਾ ਤੇ ਭਾਵੇਂ ਕੋਈ ਮਾੜਾ, ਸਭ ਨੂੰ ਨਾਲ ਨਾ ਮਿਲਾ ਕੇ ਸੱਜਣਾ ਚੱਲਣਾ ਹੀ ਪੈਣਾ। ਸੋਨੇ 'ਚ ਹੋਰ ਵੀ ਕਈ ਗੁਣ ਹੋਣੇ, ਪਰ ਹਜੇ ਮੈਂ ਲੱਭ ਰਿਹਾ। ਪਰ ਜੇ ਤੁਸੀਂ ਸੋਨੇ ਵਾਂਗੂ ਆਪਦਾ ਮੁੱਲ ਵਧਾਉਣਾ ਨਾ, ਤਾਂ ਸਭ ਤੋਂ ਪਹਿਲਾਂ ਆਪਦੇ ਆਪ 'ਚ ਇੱਕ ਨਰਮਾਈ ਲੈ ਕੇ ਆਓ। ਬਾਕੀ ਅਹ, ਕਿਸੇ ਵੱਲੋਂ ਤੁਹਾਡੇ ਬਾਰੇ ਮਾੜੇ ਚੰਗੇ ਬੋਲ ਸੁਣ ਕੇ ਆਪਦਾ ਆਪ ਸਾੜ ਕੇ ਨਾ ਆਪਦਾ ਮੁੱਲ ਨਾ ਘਟਾਓ। ਤੇ ਰਹੀ ਗੱਲ ਤੁਹਾਡੇ ਸਭ ਨੂੰ ਪਸੰਦ ਆਉਣ ਦੀ, ਉਹਦੇ ਲਈ ਫਿਰ ਆ ਬਹੁਤੇ ਸੱਚੇ ਤੇ ਬਹੁਤੇ ਖਰੇ ਵਾਲਾ ਹੰਕਾਰ ਛੱਡ ਕੇ, ਚਾਹੇ ਕੋਈ ਚੰਗਾ ਤੇ ਚਾਹੇ ਕੋਈ ਮਾੜਾ, ਚਾਹੇ ਕਿਸੇ ਦਾ ਮੁੱਲ ਵੱਧ ਆ ਤੇ ਭਾਵੇਂ ਕਿਸੇ ਦਾ ਘੱਟ ਆ, ਸਭ ਨੂੰ ਨਾਲ ਮਿਲਾ ਕੇ ਸੱਜਣਾ ਚੱਲਣਾ ਪੈਣਾ। ਪਰ ਹਾਂ, ਇੱਕ ਗੱਲ ਦਾ ਖਿਆਲ ਜ਼ਰੂਰ ਰੱਖਣਾ ਕਿ ਕਿਸੇ ਦਾ ਰੰਗ ਤੁਹਾਨੂੰ ਇੰਨਾ ਵੀ ਨਾ ਚੜ੍ਹ ਜੇ ਕਿ ਤੁਸੀਂ ਆਪਦਾ ਸਿਉਣੇ ਵਰਗਾ ਰੰਗ ਹੀ ਖੋ ਦਿਓ। ਤੁਹਾਡਾ ਸੁਹੱਪਣ, ਤੁਹਾਡਾ ਕਿਰਦਾਰ ਤੇ ਤੁਹਾਡੀ ਸ਼ਖਸੀਅਤ ਇਹ ਬਰਕਰਾਰ ਰਹਿਣੀ ਚਾਹੀਦੀ ਆ ਸੋਨੇ ਵਾਂਗੂ। ਮਹਾਰਾਜ ਜੀ।